ਕਿਸ ਦੀ ਉੱਚੀ ਜਾਤ ਅਤੇ ਦੁਨੀਆ ਵਾਲੀ ਇੱਜ਼ਤ ਪ੍ਰਭੂ ਦੀ ਹਜ਼ੂਰੀ ਵਿੱਚ ਮੁੱਲ ਨਹੀਂ ਪਾਉਂਦੀ? ਇਸ ਸਵਾਲ ਦਾ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਿਆਲੀ ਅੰਗ ਤੇ ਮਿਲਦਾ ਹੈ। ਲੈਂਦਾ ਬਦ ਦਬਾਏ ਤੂੰ ਮਾਇਆ ਕਰੇ ਇਕੱਤ। ਹੇ ਮੂਰਖ ਮਨੁੱਖ, ਤੂੰ ਧੱਕੇ ਧੋੜੇ ਕਰਕੇ ਮਾਇਆ ਇਕੱਠੀ ਕਰਦਾ ਹੈ, ਜਿਸ ਕਰਕੇ ਲੋਕਾਂ ਦੀਆਂ ਵੱਧ ਅਸੀਸਾਂ ਲੈਂਦਾ ਹੈ। ਜਿਸ ਨੂੰ ਤੂੰ ਪਤਿਆਈਂਦਾ ਸੋ ਸਣ ਤੁਝੇ ਅਨਿੱਤ। ਪਰ ਜਿਸ ਪਰਿਵਾਰ ਨੂੰ ਤੂੰ ਇਸ ਮਾਇਆ ਨਾਲ ਖੁਸ਼ ਕਰਦਾ ਹੈ, ਉਹ ਤੇਰੇ ਸਮੇਤ ਹੀ ਨਾਸਵੰਤ ਹੈ। ਅਹੰਕਾਰ ਕਰੇ ਅਹੰਕਾਰੀਆਂ, ਵਿਆਪਿਆ ਮਨ ਕੀ ਮਤ। ਹੇ ਹੰਕਾਰੀ, ਤੂੰ ਆਪਣੇ ਮਨ ਦੀ ਮੱਤ ਦੇ ਦਬਾਅ ਹੇਠ ਆਇਆ ਹੋਇਆ ਤੇ ਮਾਇਆ ਦਾ ਮਾਣ ਕਰਦਾ ਹੈ। ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨ ਪਤ। ਜਿਸ ਮੰਦਭਾਗੀ ਜੀਵ ਨੂੰ ਉਸ ਪ੍ਰਭੂ ਨੇ ਆਪ ਹੀ ਕੁਰਾਹੇ ਪਾ ਦਿੱਤਾ ਹੈ, ਪ੍ਰਭੂ ਦੀ ਹਜ਼ੂਰੀ ਵਿੱਚ ਨਾ ਉਸ ਦੀ ਉੱਚੀ ਜਾਤ ਮੁੱਲ ਪਾਉਂਦੀ ਹੈ, ਨਾ ਦੁਨੀਆ ਵਾਲੀ ਕੋਈ ਇੱਜ਼ਤ।